Waheguru ji ਕਾ ਖਾਲਸਾ, waheguruji ਕੀ ਫਤਿਹ। ਜਨਮ ਸਾਖੀ ਪੁੱਤਰਾਂ ਦੇ ਦਾਨੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਕਾਂਡ-15, ਬਾਬਾ ਜੀ ਦੇ ਵਕਤ-ਬਾ-ਵਕਤ ਕਹੇ ਬਚਨ ਸੱਤ ਹੋਣੇ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਿਆਈ ਦਾ ਤਿਲਕ ਦੇ ਕੇ ਬਾਬਾ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨਾਈਆਂ, ਤਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਰਾਂ ਤੇਰਾਂ ਸਾਲ ਦੀ ਉਮਰ ਦੇ ਸਨ। ਪਰ ਆਤਮਿਕ ਉੱਚਤਾ ਦਾ ਸਬੂਤ ਦਿੰਦਿਆਂ ਹੋਇਆਂ ਉਹਨਾਂ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਤਲਵਾਰਾਂ ਤਾਂ ਤੁਸੀਂ ਪਹਿਨਾ ਦਿੱਤੀਆਂ ਹਨ ਤੇ ਅਸੀਂ ਪਹਿਨ ਲਈਆਂ ਹਨ। ਇਹ ਗੱਲ ਸਮਝ ਲਓ, ਜੇ ਇਹਨਾਂ ਤਲਵਾਰਾਂ ਦਾ ਪਹਿਨਣਾ ਤਾਂ ਹੀ ਸਫਲ ਹੋ ਸਕਦਾ ਹੈ ਜੇ ਅਸੀਂ ਸੁਭਾਅ ਵਿੱਚ ਵੀ ਲੋੜੀਂਦੀ ਤਬਦੀਲੀ ਲਿਆ ਕੇ ਬਹਾਦਰਾਂ ਵਾਲੇ ਗੁਣਾਂ ਦਾ ਧਾਰਨ ਕਰੀਏ। ਬਾਬਾ ਜੀ ਨੇ ਗੁਰਗੱਦੀ ਦੇ ਸਤਿਕਾਰ ਨੂੰ ਕਾਇਮ ਰੱਖਦਿਆਂ ਕਿਹਾ ਕਿ ਮਹਾਰਾਜ, ਅਸੀਂ ਤਾਂ ਤੁਹਾਡੇ ਹੁਕਮ ਦੇ ਗੁਲਾਮ ਬੰਦੇ ਹਾਂ। ਤੁਸੀਂ ਜਿਸ ਵਕਤ ਜਿਹੋ ਜਿਹੇ ਗੁਣ ਕਹੋਗੇ, ਉਸੇ ਤਰ੍ਹਾਂ ਦੇ ਹੀ ਗੁਣ ਧਾਰਨ ਕਰਨ ਦਾ ਪੂਰਾ ਪੂਰਾ ਯਤਨ ਹੁਕਮ ਮੰਨਦੇ ਹੋਏ ਕਹਾਂਗੇ। ਬਾਬਾ ਜੀ ਦੀ ਗੁਰ ਗੁਰਗੱਦੀ ਪ੍ਰਤੀ ਇੰਨੀ ਵਫਾਦਾਰੀ ਦੀ ਬਰਕਤ ਸਦਕਾ ਹੀ ਉਹਨਾਂ ਦਾ ਕਿਹਾ ਕੋਈ ਵੀ ਬਚਨ ਅਕਾਰਥਾ ਨਹੀਂ ਸੀ ਹੁੰਦਾ, ਸਗੋਂ ਉਹਨਾਂ ਦੀ ਜ਼ਬਾਨੋਂ ਨਿਕਲਿਆ ਹਰ ਲਫ਼ਜ਼ ਸੱਤ ਅਥਵਾ ਪੂਰਾ ਹੁੰਦਾ ਸੀ। ਆਪਣੀ ਆਤਮਿਕ ਸੋਧ ਤਾਂ ਉਹ ਗੁਰੂ ਨਾਨਕ ਦੇਵ ਜੀ ਦੇ ਵਕਤ ਸਮੇਂ ਹੀ ਪੂਰੀ ਤਰ੍ਹਾਂ ਕਰ ਚੁੱਕੇ ਸਨ। ਹੁਣ ਉਹ ਬਿਰਧ ਹੋ ਚੁੱਕੇ ਸਨ, ਪਰ ਫਿਰ ਵੀ ਆਪਣੀ ਸਰੀਰਕ ਕਿਰਿਆ ਪੂਰੀ ਤਰ੍ਹਾਂ ਸੋਧਦੇ ਅਤੇ ਲੋਕਾਂ ਦੇ ਅਨੇਕ ਕੰਮ ਗੁਰੂ ਕਿਰਪਾ ਨਾਲ ਆਪਣੀ ਜ਼ਬਾਨ ਨਾਲ ਹੀ ਸਵਾਰ ਦਿੰਦੇ ਅਤੇ ਵਕਤ ਵਾ ਬਾਵਕਤ ਉਹਨਾਂ ਵੱਲੋਂ ਕਹੇ ਬਚਨ ਹਮੇਸ਼ਾ ਸੱਤ ਹੁੰਦੇ। ਇਸ ਲਈ ਆਮ ਸੰਗਤ ਉਹਨਾਂ ਦਾ ਡਾਢਾ ਸਤਿਕਾਰ ਕਰਦੀ ਹੋਈ ਉਹਨਾਂ ਦੇ ਹੁਕਮ ਦੀ ਪਾਲਣਾ ਕਰਨ ਲਈ ਤਤਪਰ ਰਹਿੰਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।